4-5 ਮਹੀਨਿਆਂ 'ਚ ਆਪਾਂ ਕਰ ਦੇਣੀ ਬਸ ਇੱਥੇ ਫੇਰ।
ਨਹੀਂ ਪੈਣੀ ਆ।
ਠੀਕ ਆ ਮਾਹੌਲ, ਇੱਕ ਨੰਬਰ ਮਾਹੌਲ। ਤੂੰ ਭਰ ਲਈ ਪਾਣੀ ਦੀ ਬੋਤਲ? ਹੈ ਇੱਕ ਤੂੰ ਭਰ ਲਈ। ਚਲੋ ਚਲੋ ਚਲੋ, ਮੀਂਹ 'ਚ ਵੀ ਛੁੱਟੀ ਹੋਣ ਦੇਣੀ। ਚਲੋ ਸਕੂਲ ਚਲੋ ਚਲੋ ਚਲੋ, ਛੁੱਟੀ ਦਾ ਤਾਂ ਅੱਜ ਕੰਮ ਹੀ ਨਹੀਂ ਹੈਗਾ। ਚਲੋ ਚਲੋ, ਮੀਂਹ 'ਚ ਵੀ ਚਲੋ ਸਕੂਲ। ਘਰੇ ਕੋਈ ਆ ਜਾ, ਭੱਜ ਕੇ ਜਾ ਮੋਟਿਆ ਜਾ। ਚੱਲ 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 ਲੀਨੀ, ਚੱਲ ਚੱਲ ਚੱਲ।
ਮੈਂ ਨਹੀਂ ਐ ਨਹੀਂ, ਮੈਨੂੰ ਪ੍ਰੈਸ ਦੇ ਸਹਾਰੇ ਨਹੀਂ ਡਰਾਇਆ ਜਾ ਸਕਦਾ। ਲੱਗ ਗਈ ਤੇ ਲੱਗ ਗਈ, ਕੋਈ ਨਹੀਂ, ਫਿਰ ਲੱਗ ਗਈ ਲੱਗ ਗਈ, ਫਿਰ ਤੱਤੀ ਵੇਖ ਲਈ ਵੇਖ ਲਈ ਵੇਖ ਲੈ।
ਗਰਮ।
ਆਹੋ, ਤੇ ਐਵੇਂ ਲਾ ਲੈ ਸੋਚ ਚੱਲਦੀ ਇੱਥੇ। ਸਿੱਧੀ ਜੀ ਗੱਲ ਆ, ਅੰਬੜੇ ਵਾਲਿਆਂ ਨੂੰ ਫੋਨ ਚੱਲ ਜੂਗਾ ਇੱਕੋ ਮਿੰਟ 'ਚ। ਡਰਦਾ ਨਹੀਂ ਮੈਂ ਤੇਰੇ ਤੋਂ, ਠੀਕ ਹੈ ਨਾ? ਬਾਲੀ ਅੱਗੋਂ ਤੇੜੂ ਬੰਦੀ ਆ। ਲੱਕੀ ਕਹਿੰਦੇ ਹੁੰਦੇ ਉਹਨੂੰ, ਕੱਲਾ ਕੱਲਾ ਜਵਾਈ ਆ, ਉਹਨੂੰ ਪਤਾ ਵੀ ਕਦੇ। ਮੈਂ ਮੌਸਮ ਬੜਾ ਵਧੀਆ ਆਇਆ ਪਿਆ ਹਨਾ ਅੱਜ ਬਣਾ।
ਆ ਇਹਦੇ ਚ ਨਾ ਵੱਜ ਜੇ ਬਈ, ਸਹੀ ਗੱਲ, ਨੁਕਸਾਨ ਹੋ ਸਕਦਾ ਇਸ ਸਫਾਰੀ ਦਾ।
ਆਪਾਂ ਕਰ ਹੀ ਦੇਣੀ ਕਵਰ। ਉਹਨਾਂ ਨੇ ਰੱਖ ਹੀ ਦਿੱਤਾ ਮੂੰਹ ਤੇ, ਬਸ ਕਰੋ।
ਤੈਨੂੰ ਤਾਂ ਦੇਣ ਹੀ ਲੱਗਾ, ਮੈਂ ਖਾਣ ਲੱਗਾ ਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ।
ਚੱਲ ਵੀ ਲੈਂਟਰ ਦੀ ਤਿਆਰੀ ਚ ਆ ਗਿਆ ਪਹਿਲਾ ਫਲੋਰ ਮੰਮੀ। 4-5 ਮਹੀਨਿਆਂ 'ਚ ਆਪਾਂ ਕਰ ਦੇਣੀ ਬਸ ਇੱਥੇ ਫੇਰ।
ਨਹੀਂ ਪੈਣੀ ਆ।
ਠੀਕ ਆ ਮਾਹੌਲ, ਇੱਕ ਨੰਬਰ ਮਾਹੌਲ ਆ।
ਉਹਦੇ ਚਾਚਿਆਂ ਦੇ ਬਰਾਂਡੇ ਤੋਂ ਤਾਂ ਵਾਲਪੇਪਰ ਦੇ ਵਿੱਚ ਦੀ ਵੀ ਤੁਪਕੇ ਡਿੱਗੀ ਜਾਂਦੇ।
ਹੈ?
ਹਾਂ, ਉਹ ਟਾਈਲਾਂ ਦੀ ਤਰੇਲ ਸਿਮ ਸਿਮ ਕੇ ਉਹ ਵਿੱਚ ਦੀ ਤੁਪਕੇ ਡਿੱਗੀ ਜਾਂਦੇ।
ਕੋਈ ਨਹੀਂ,
ਹਜੇ ਤਰੇਲ ਗਾਂਹ ਪੈਣੀ ਆ, ਸਿਆਲ ਆਉਣਾ ਹੁਣ।
ਕੋਈ ਚੱਕਰ ਹੀ ਨਹੀਂ। ਪਾਣੀ ਦੀ ਬੋਤਲ ਭਰ ਲਈ ਆਪਦੀ? ਹੈ ਹੈ ਪਾਣੀ ਤੇਰੀ ਭਰ ਲਈ? ਤੂੰ ਭਰ ਲਈ ਪਾਣੀ ਦੀ ਬੋਤਲ? ਹੈ ਇੱਕ ਤੂੰ ਭਰ ਲਈ। ਚਲੋ ਚਲੋ ਚਲੋ, ਮੀਂਹ 'ਚ ਵੀ ਛੁੱਟੀ ਹੋਣ ਦੇਣੀ। ਚਲੋ ਸਕੂਲ ਚਲੋ ਚਲੋ ਸਕੂਲ। ਆਹਾ ਹੀ ਹੁੰਦਾ, ਸਾਨੂੰ ਛੁੱਟੀ ਨਹੀਂ ਹੁੰਦੀ ਹੁੰਦੀ ਮੀਂਹ 'ਚ, ਤੇ ਤੁਸੀਂ ਵੀ ਚਲੋ ਸਕੂਲ। ਚੱਲ, ਪੱਗ ਬਹੁਤ ਸੋਹਣੀ ਬੰਨਦਾ ਤੂੰ ਪੁੱਤਰ। ਚਲੋ ਚਲੋ, ਛੁੱਟੀ ਦਾ ਤਾਂ ਅੱਜ ਕੰਮ ਹੀ ਨਹੀਂ ਹੈਗਾ। ਚਲੋ ਚਲੋ, ਮੀਂਹ 'ਚ ਵੀ ਚਲੋ ਸਕੂਲ। ਘਰੇ ਕੋਈ ਕੰਮ ਨਹੀਂ ਤੁਹਾਡਾ। ਚਲੋ ਚਲੋ, ਛੇਤੀ ਤੁਰ ਪਾ, ਤੁਰਦੇ ਨੀ, ਮੀਂਹ 'ਚ ਭਿੱਜੀ ਜਾਂਦਾ ਜੇ। ਆਜੋ ਆਜੋ ਛੇਤੀ, ਮੈਂ ਨੀ ਤੁਹਾਨੂੰ ਰਹਿਣ ਦਿੰਦਾ। ਆਜੋ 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 ਆਜੋ। ਖੇਸ ਫੜਾਓ ਖੇਸ। ਚਲੋ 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 ਚਲੋ, ਆਜੋ ਆਜੋ ਛੇਤੀ। ਗੁੱਡ ਮਾਰਨਿੰਗ ਬਾਬੇ, ਗੁੱਡ ਮਾਰਨਿੰਗ। ਆ ਜਾ ਆ ਜਾ, ਕਿਤੇ ਨਹੀਂ ਆਉਂਦੀ ਤੂੰ, ਛੱਡ ਕੇ ਭੱਜ ਕੇ ਚੜ ਜਾ, ਭੱਜ ਕੇ ਚੜ ਜਾ ਮੋਟਿਆ ਜਾ। ਚੱਲ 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 ਲੀਨੀ, ਚੱਲ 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 ਲੀਨੀ, ਲੀਨੀ ਤੌਲੀਆ ਆਇਆ ਫੜਾ ਜਾ।
ਇਹਨੂੰ ਨਹੀਂ ਸੁਣਾ ਸਕਦੀਆਂ ਤੁਸੀਂ।
ਸੁਣਾਵਾਂਗੇ।
ਮੈਂ ਨਹੀਂ ਹਟਣਾ। ਐਡੀ ਢੀਠ ਆ ਵੇਲਾ, ਸਾਹਮਣੇ ਟੇਬਲ ਆ, ਟੇਬਲ ਦੇ ਉੱਤੇ ਪ੍ਰੈਸ ਨਹੀਂ ਕਰਦੇ। ਮੈਨੂੰ ਪਤਾ ਵੀ ਉੱਥੋਂ ਮੈਨੂੰ ਕੱਪੜੇ ਚੱਕਣੇ ਪੈਣੇ, ਇੱਥੋਂ ਬਸ ਇਹਨੂੰ ਹੀ ਕਹਿਣਾ ਪਰੇ ਹੋ ਜਾ। ਆਹ ਦੀ ਪ੍ਰੈਸ ਜੀ ਪਰੇ ਫੜੀ ਰੱਖ, ਪਰੇ ਰੱਖ ਇਹਨੂੰ, ਪਰੇ ਪਰੇ, ਠੀਕ ਹੈ ਨਾ? ਓਕੇ, ਮੇਰੇ ਤੋਂ ਦੂਰ ਰੱਖਣੀ, ਮੈਂ ਨਹੀਂ ਐ ਨਹੀਂ, ਮੈਨੂੰ ਪ੍ਰੈਸ ਦੇ ਸਹਾਰੇ ਨਹੀਂ ਡਰਾਇਆ ਜਾ ਸਕਦਾ। ਲੱਗ ਗਈ ਤੇ ਲੱਗ ਗਈ, ਕੋਈ ਨਹੀਂ, ਫਿਰ ਲੱਗ ਗਈ ਲੱਗ ਗਈ, ਫਿਰ ਤੱਤੀ ਵੇਖ ਲਈ, ਵੇਖ ਲਈ, ਵੇਖ ਲਾ।
ਗਰਮ।
ਆਹੋ, ਤੇ ਐਵੇਂ ਲਾ ਲੈ।
ਚੱਲਦੀ।
ਸੋਚ ਚੱਲਦੀ ਇੱਥੇ, ਮੈਂ ਨਹੀਂ ਆ। ਕੀ ਆ ਲਾਗੀ ਦੇ ਹਿਸਾਬ ਲਾ ਲਾ ਕੀ ਬੰਨਾ ਇੱਥੇ, ਵੇਖ ਲਾ, ਸਿੱਧੀ ਜੀ ਗੱਲ ਆ। ਹੰਬੜੇ ਵਾਲਿਆਂ ਨੂੰ ਫੋਨ ਚੱਲ ਜੂਗਾ ਇੱਕੋ ਮਿੰਟ 'ਚ, ਡਰਦਾ ਨਹੀਂ ਮੈਂ ਤੇਰੇ ਤੋਂ, ਠੀਕ ਹੈ ਨਾ? ਬਾਲੀ ਅੱਗੋਂ ਤੇੜੂ ਬੰਦੀ ਆ। ਆਹੋ, ਵੇਖਿਆ, ਇਹਨੂੰ ਫਿਕਰ ਹੋਣੀ ਵੀ ਮੇਰੇ ਕਿਤੇ ਮੇਰੇ ਕੋਲ ਇੱਕ ਕਹਿੰਦੀ ਲੁੱਕ ਇੱਕ ਕੱਲਾ, ਕੀ ਕਹਿੰਦੇ ਹੁੰਦੇ ਉਹਨੂੰ, ਕੱਲਾ ਕੱਲਾ ਜਵਾਈ ਆ, ਉਹਨੂੰ ਪਤਾ ਵੀ ਕਦੇ ਮੇਰੀ ਕੜੀ ਸਾਟੀ ਨਾ ਮਾਰ ਦੇ ਵਿਚਾਰੀ ਦੀ, ਗਰਮ ਪ੍ਰੈਸ ਹੀ ਨਾ ਲਾ ਦੇ, ਉਹਨੂੰ ਫਿਕਰ ਹੋਣੀ। ਤਾਂ ਹੀ ਉਹਨੇ ਨਿਰਣੇ ਕਾਲਜ ਤੜਕੇ ਫੋਨ ਲਾ ਲਿਆ ਮੈਨੂੰ, ਪੁੱਛ ਲਿਆ ਨਾ, ਕਹਿੰਦੀ ਖਬਰ ਲੈ ਲੈ ਪਹਿਲਾਂ ਜਵਾਈ ਦੇ, ਵਿਚਾਰਾ ਸਹੀ ਆ ਸਹੀ। ਇਹਦਾ ਜ਼ਾਲਮ ਔਰਤ ਦਾ ਪਤਾ ਕੋਈ ਨਹੀਂ ਕਦੋਂ ਇਹ ਕਦੇ ਨੁਕਸਾਨ ਕਰਦੇ ਮੇਰਾ।
ਦਿੱਤੀ ਗਊ।
ਗਊ ਐਡੀ ਨਹੀਂ, ਗਊਸ਼ਾਲਾ ਛੱਡਿਓ ਜੇ ਐਡੀ ਗਊ ਆ ਤੇ ਆ ਵੇਖ ਲਓ ਗਊ, ਗਰਮ ਪ੍ਰੈਸਾਂ ਲਾਉਣ ਵਾਲੀ ਗਊ।
ਰੋਟੀ ਵੀ ਦੇਣੀ ਜੇ ਮੈਂ ਗਊਸ਼ਾਲਾ ਚਲੀ ਗਈ।
ਹਾਂ।
ਵਧੀਆ ਕੀਤਾ ਪੈਂਟਰਲੌਕ ਲਾ ਲਈ ਮੋਟੇ, ਗੱਡੀਆਂ ਸਿੱਧੀਆਂ ਆਉਂਦੀਆਂ, ਨਹੀਂ ਤਾਂ ਆਹ ਹਾਲ ਸੀ। ਆਵੇ ਚਾਚੇ ਨੇ ਹੁਣੇ ਨਾ ਸਫਾਰੀ ਕੱਢੀ ਤੇ ਟੋਏ ਟੋਏ ਪੈ ਗਏ ਆ।
ਨਹੀਂ ਆ ਮੈਂ ਤੈਨੂੰ ਦੱਸਦਾ ਭਰਾਵਾ, ਪਤਾ ਚੱਕਰ ਕੀ ਆ, ਉਹ ਕੱਢ ਤਾਂ ਲਈ ਆ, ਉਹ ਨਾ ਇੱਥੇ ਤਿਲਕਣ ਕਰਕੇ ਭਰਾਵਾ ਮੈਨੂੰ ਐ ਡਰ ਸੀ ਕਿਤੇ ਉਹ ਖੰਭਿਆ ਜਿਹਾ ਨਾ ਵੱਜੇ।
ਹਾਂ, ਆ ਇਹਦੇ ਚ ਨਾ ਵੱਜ ਜੇ ਬਈ, ਸਹੀ ਗੱਲ, ਨੁਕਸਾਨ ਹੋ ਸਕਦਾ ਇਸ ਸਫਾਰੀ ਦਾ।
ਨਹੀਂ ਆ ਲਾ ਹੀ ਦੇਣੀ ਆਪਾਂ, ਕਰ ਹੀ ਦੇਣੀ ਕਵਰ ਸਾਰਾ।
ਕੱਲ ਲਾ ਦਈਏ ਯਾਰ, ਸਾਰੀ ਟਾਇਲ ਲਵਾ ਦਿਓ, ਜਮਾ ਲਵਾ ਦਿਓ ਸਿਰੇ ਤਾਈਂ।
ਆਹੋ ਚਾਚਾ ਵੱਖਰਾ ਟਰਬਲ ਚ ਕੀ ਹੈ ਚਾਚਾ? ਹਵਾ ਘੱਟ ਵੇਖਿਆ ਚਾਚਾ, ਪੈਸੇ ਲਏ ਫਾਇਦਾ ਨਾ, ਫਾਇਦਾ ਨਾ ਕਿਉਂ ਵੇਖਿਆ ਐ ਆ ਟਾਇਰ ਭਲਾ ਖੁੱਬਿਆ ਵੀ ਆ ਚਿੱਕੜ 'ਚ, ਫਿਰ ਵੀ ਹਵਾ ਭਰ ਦੇਣੀ ਇਹਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਮੈਂ ਫਾਇਦਾ ਲੈ ਲਈਏ। ਮੀਂਹ ਪੈਂਦੇ।
ਟਾਇਰ ਮਾੜੇ ਜਿਹੇ ਰੋਡੇ ਹੋਏ ਪਏ, ਨਵੇਂ ਪਵਾਉਣ ਵਾਲੇ ਆ ਨਾ। ਹਾਂ, ਨਵੇਂ ਪਵਾਉਣ ਵਾਲੇ ਆ। ਹਾਂ, ਮੈਂ ਮੌਸਮ ਬੜਾ ਵਧੀਆ ਆਇਆ ਪਿਆ ਹਨਾ ਅੱਜ ਬਣਾ।
ਐਵੇਂ ਡਰਾ।
ਉਹ 2 ਮਿੰਟ ਲੱਤਾਂ ਮਾਰਦੇ ਹੀ ਗਿਆ ਉਹ। ਬੰਦ ਕਰ ਦਈਏ। ਨਹੀਂ, ਹਰਿਆਣੇ ਚ ਕਹਿੰਦੇ ਨਹੀਂ ਦੱਸੀ ਮੈਨੂੰ, ਹਰਿਆਣੇ 'ਚ ਪਹਾੜ ਕਿਹੜੇ ਆ?
ਕਹਿੰਦਾ ਹਰਿਆਣੇ ਦੀ ਗੱਡੀ ਨਹੀਂ ਲੈਣੀ ਚਾਹੀਦੀ, ਉਹ ਚ ਪਹਾੜ ਬੜੇ, ਗੱਡੀ ਖਤਮ ਹੋ ਜਾਂਦੀ ਹੈ। ਵੀਰ ਜੀ ਕਹਿੰਦੇ ਸਾਡੇ ਭਰਾ ਵਾ ਗੋਪੀ ਜੀ, ਮੈਂ ਸਾਡਾ ਚਾਚਾ ਹੀ, ਉਮਰ ਚ ਭਰਾ ਆ, ਰਿਸ਼ਤੇ ਚ ਚਾਚਾ।
ਸਾਡਾ ਚਾਚਾ ਲੱਗਦਾ ਵੈ, ਭਰਾ ਹੀ ਲੱਗਦਾ ਸਾਡਾ। ਓਏ ਓਏ, ਉਹਨਾਂ ਨੇ ਰੱਖ ਹੀ ਦਿੱਤਾ ਮੂੰਹ ਤੇ, ਬਸ ਕਰੋ, ਸੱਤ ਅੱਠ ਖਾ ਲਏ ਆ।
ਤੈਨੂੰ ਤਾਂ ਦੇਣ ਹੀ ਲੱਗਾ, ਮੈਂ ਖਾਣ ਲੱਗਾ ਸੀ। ਕਿੱਡੀ ਭੁੱਖ ਪਾਈ ਹੋਈ ਹੈ, ਕੀ ਕਹਿੰਦਾ ਨਾ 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 ਜਾਣ ਕੇ ਮਤਲਬ 10 ਤੱਕ ਆ ਗਿਆ ਤੂੰ, ਗਿਣਤੀ ਦਾ 50 ਆ ਗਿਆ। ਚੱਲ ਇੱਥੇ ਕਿਹੜਾ ਕੋਈ ਗਿਣਦਾ, ਇੱਥੇ ਕਿਹੜਾ ਕੋਈ ਗਿਣਦਾ, ਜਿੰਨੇ ਮਰਜ਼ੀ ਖਾਈ ਜਾ। ਸਾਰੇ ਬੰਦਿਆਂ ਨੇ ਟੌਰ ਨਾਲ ਖਾ ਪੀ ਲਿਆ ਹਨਾ। ਆਹ ਬੰਦੇ ਫੁਕਰੀ ਚ ਭੁੱਖੇ ਰਹਿ ਜਾਂਦੇ ਹੁੰਦੇ ਆ, ਹੁਣ ਐਂਡ ਤੇ ਛੋਲੇ ਹੀ ਪੱਲੇ ਪੈ
ਪਹਿਲਾਂ ਗੰਢੇ ਖਾਂਦੇ ਆਈ ਚਟਨੀ ਨਾਲ।
ਹੈ। ਸ਼ਰਮ ਨਾ ਮਾਰ, ਤੂੰ ਖਾ ਪੀ ਲਿਆ ਨਾ? ਖਾ ਲਿਆ ਹੀ ਨਾ, ਕੋਈ ਚੀਜ਼ ਛੱਡੀ ਤਾਂ ਨਹੀਂ ਨਾ? ਕਾਫੀ ਪੀ ਦੇ। ਹਾਂਜੀ ਹਾਂਜੀ, ਪਲੀਜ਼ ਪਲੀਜ਼, ਰੱਖੋ ਰੱਖੋ ਰੱਖੋ, ਭਰ ਦਿਓ ਸਾਰਾ। Thank you ਭਾਜੀ। ਮੂੰਹ ਮਾਰੋ ਐਦਾਂ ਥੋੜੀ ਨਾ, ਮੂੰਹ ਖੋਲੋ ਤੇ ਵਿੱਚ ਪਾ ਲਓ, ਜਿੱਡੇ ਮੂੰਹ ਇਹਨਾਂ ਦੇ। ਭਾਜੀ ਐਕਸਕਿਊਜ਼ ਮੀ, ਸਿੱਧਾ ਮੂੰਹ 'ਚ ਪੈ ਜੂ ਇੱਧਰ।
ਬਤਾਊਆਂ ਦੀ ਸਬਜ਼ੀ ਤੇ
ਤੁਸੀਂ ਬਤਾਊਆਂ 'ਚ ਹੀ ਰਹਿਣਾ, ਬਾਹਰ ਨਿਕਲੋ ਕਿਤੇ, ਬਾਹਰ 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 ਨਿਕਲੋ ਨਾ, ਬਾਹਰ ਨਿਕਲੋ।
ਗੱਲ ਕਰਦੇ ਆ ਇਹ। ਵੀਡੀਓ ਭੇਜੂ ਤੇਰੀ ਨੂੰ ਪਾ ਤੂੰ।
ਮੈਂ ਕਿਹਾ ਮੇਰੇ ਨਾਲ ਰਹੋਗੇ ਤੇ ਨਜ਼ਾਰਿਆਂ 'ਚ ਹੀ ਰਹੋਗੇ। ਤੁਹਾਡੇ ਸਾਰੇ ਟੱਬਰ ਨੇ ਕਿਤੇ ਨਾ ਕਾਲੂ ਆ ਸੈਲਡ ਨਹੀਂ ਖਾਦਾ ਤੇ ਅੱਜ ਤੁਸੀਂ ਦੋ ਪਲੇਟਾਂ ਆਰਡਰ ਕਰ ਲਈਆਂ। ਦੇਣਾ ਆਪਾਂ
ਆਪਾਂ ਇਹਨਾਂ ਨੂੰ ਸਵਾਗਤ ਵਾਲਿਆਂ ਨੂੰ।
ਹਾਂ, ਨਹੀਂ ਨਹੀਂ, ਆਪਾਂ ਕਿੱਥੋਂ ਲਿਆ ਕੇ ਦੇਣਾ?
ਰੱਖਿਆ ਸਵਾਗਤ।
ਭਾਜੀ ਭਾਂਡਿਆਂ ਭੁੰਡਿਆਂ ਵਾਲੀ ਹੈਗੀ ਸਕੀਮ ਆ ਧੋਣ ਵਾਲੀ। ਚਾਚਾ ਕਿੱਥੇ ਆ? ਚਾਚਾ ਕਿੱਥੇ ਗਿਆ? ਫੜੋ ਫੜੋ।
ਆਵੇ ਆ ਗਿਆ, ਆਵੇ ਆਵੇ।
ਉਹ ਆਉਂਦੇ ਦੋਵੇਂ।
ਆਵੇ ਸਵਾਗਤ।
ਆਓ ਆਉਂਦਾ ਹੀ, ਆਓ ਆਉਂਦਾ। ਕਹਿੰਦੇ ਅੱਜ ਦਾ ਡਿਨਰ ਸਪਾਂਸਰ ਚਾਚਾ ਜੀ ਆਸਟ੍ਰੇਲੀਆ ਵਾਲੇ।
ਸਵਾਗਤ ਜੀ ਲੈ ਕੇ ਆਏ ਆ, ਲੰਗਰ ਛਕਾਉਣ ਨਹੀਂ ਲੈ ਕੇ ਆਏ ਗੁਰਦੁਆਰੇ। ਲੱਤਾਂ ਥੱਲੇ ਕਰ, ਲੱਤਾਂ ਥੱਲੇ ਕਰ। ਹਾਂ ਹੁਣ ਸਹੀ ਆ। ਓਏ ਤੈਨੂੰ ਸਵਾਗਤ ਜੀ ਲੈ ਕੇ ਆਏ ਆ, ਲੰਗਰ ਛਕਾਉਣ ਨਹੀਂ ਲੈ ਕੇ ਆਏ ਗੁਰਦੁਆਰੇ। ਲੱਤਾਂ ਥੱਲੇ ਕਰ, ਲੱਤਾਂ ਥੱਲੇ ਕਰ। ਹਾਂ ਹੁਣ ਸਹੀ ਆ। ਓਏ ਤੈਨੂੰ ਸਵਾਗਤ ਜੀ ਲੈ ਕੇ ਆਏ ਆ, ਲੰਗਰ ਛਕਾਉਣ ਨਹੀਂ ਲੈ ਕੇ ਆਏ ਗੁਰਦੁਆਰੇ। ਲੱਤਾਂ ਥੱਲੇ ਕਰ, ਲੱਤਾਂ ਥੱਲੇ ਕਰ। ਹਾਂ ਹੁਣ ਸਹੀ ਆ। ਓਏ ਤੈਨੂੰ ਸਵਾਗਤ ਜੀ ਲੈ ਕੇ ਆਏ ਆ, ਲੰਗਰ ਛਕਾਉਣ ਨਹੀਂ ਲੈ ਕੇ ਆਏ ਗੁਰਦੁਆਰੇ। ਲੱਤਾਂ ਥੱਲੇ ਕਰ, ਲੱਤਾਂ ਥੱਲੇ ਕਰ। ਹਾਂ ਹੁਣ ਸਹੀ ਆ। ਓਏ।
ਭਾਜੀ, ਤੁਸੀਂ ਘਰੇ ਵੀ ਕੋਕ ਹੀ ਪੀਂਦੇ ਰੋਟੀ ਨਾਲ?
ਹਾਂ, ਪੇਟੀ ਸਟਾਈ ਘਰੇ।
ਕਿੰਨੀਆਂ ਪੇਟੀਆਂ?
ਤਿੰਨ ਚਾਰ ਸਟਾਲੀ ਦੀਆਂ ਇਕੱਠੀਆਂ।
ਕਿੰਨਾ ਟਾਈਮ ਲੰਘ ਜਾਂਦਾ?
10 ਕੁ ਦਿਨ ਲੰਘਦੇ ਸਵੇਰੇ ਸ਼ਾਮ।
ਮਮ ਡੈਡ ਵੀ ਨਾਲ ਇੱਦਾਂ ਹੀ, ਮਤਲਬ ਕੋਕ ਨਾਲ ਹੀ?
ਕੋਕ ਨਾਲ ਹੀ।
ਪਾਈ ਦੀ ਨਹੀਂ ਰੋਟੀ ਉਹਦਾ।
ਪਾਣੀ ਤੈਨੂੰ ਪਤਾ ਵਾਟਰ ਮੁੱਕ ਜੂਗਾ ਜੇ ਆਪਾਂ ਪੀ ਲਿਆ।
ਕੀ ਮੁੱਕ ਜੂ ਵਾਟਰ?
ਵਾਟਰ ਮੁੱਕ ਜੂ। ਮਾਲ ਵੀ ਕੋਕ।
ਨਹੀਂ, ਵਾਟਰ ਆ ਬਹੁਤ ਸਾਰ ਮੁੱਕ ਜੂ। ਹਾਂ, ਨਹੀਂ, ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਨਹੀਂ, ਹਾਂਜੀ, ਵਾਟਰ ਬਸ ਆ ਹੀ ਆ ਹੁਣ, ਅੱਜ ਤੋਂ ਬਾਅਦ ਮੁੱਕ ਜਾਣਾ।
ਬਸ ਮੁੱਕ ਜਾਣਾ।
ਹਾਂਜੀ।
ਇਹਨਾਂ ਨੂੰ ਮੈਂ ਸਮਝਾਉਣਾ ਨਾ ਪਾਇਆ ਕਰੋ।
ਇਹ ਸਾਰਾ ਕੁਝ ਸਪਾਂਸਰ ਪਤਾ ਕੀ
ਸਰ, ਨਾ ਪਾਇਆ ਕਰੋ।
ਚਾਚਾ ਜੀ ਵੱਲੋਂ।
ਆਹ ਚਾਚਾ ਜੀ ਸਪਾਂਸਰ ਕਰ।
ਚਾਚਾ ਜੀ ਵਿਖਾਓ।
ਬਾਂਹ ਹੀ ਅੱਗੇ ਕਰਤੀ ਉਹ।
ਆ ਚਾਚਾ
ਜੀ। ਹੁਣ ਸਹੀ ਆ।
ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਵਾਲ ਲਾ ਬੈਠੇ ਆ।
ਮੂਲੋਂ ਵੱਧ ਹੀ ਕਰਤੀ ਤੇ।
ਮੋਟੇ, ਉਹ ਅਲਪਨਾ ਨਾਲ ਗੱਲ ਕਰੋ ਤੇ ਟ੍ਰਾਂਸਪਲਾਂਟ ਕਰਾਈਏ ਤੇ ਵਾਲ ਲਵਾਈਏ।
ਯੈਸ।
ਦੋ ਬੰਦੇ ਦੋ ਬੰਦਿਆਂ ਦੀ ਗੱਲ।
ਇੱਥੇ ਲਵਾ ਦਿੰਦੇ ਅੱਗੇ।
ਹੀਰੇ ਵਾਲਾ ਹਾਲ ਹੋ ਜਾਣਾ ਬਾਅਦ ਚੋਂ।
ਆਹ ਦਾ ਵਿਛਾਇਆ ਨਹੀਂ ਝੋਲਾ ਆ ਚੰਗੀ ਤਰ੍ਹਾਂ। ਦੋ ਵਿਛਾ। ਬੰਨਣੀ ਪੈਣੀ। ਹਾਂ, ਲਾਓ ਫਿਰ ਇਹਨੂੰ ਟੰਗੋ ਨਾ। ਪ੍ਰੋਪਰ ਤਾਂ ਹੋਣਾ ਹੈ। ਝੋਲੇ ਜੇ ਵਿਛਾਓ ਤੁਸੀਂ ਵੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।